ਇਹ ਜੋ ਪੰਜਾਬ ਸਰਕਾਰ ਵੱਲੋਂ ਗਰੀਬਾਂ ਤੱਕ ਆਹ ਲੋਕਡਾਊਨ ਦੇ ਅਧੀਨ ਜੋ ਵੀ ਸੁਵਿਧਾ ਮੁਹੱਈਆ ਕਰਾਈਆਂ ਜਾ ਰਹੀਆਂ ਆ, ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਜਿਹੜੇ ਡਿਊਟੀ ਮੈਜਿਸਟ੍ਰੇਟ ਨੇ, ਉਹ ਬਿੰਦਰਾ ਕਲੋਨੀ ਦੇ ਵਿੱਚ ਆ ਕੇ ਖੁਦ ਸਰਵੇ ਕਰਕੇ ਗਏ ਆ ਔਰ ਲੋਕਾਂ ਦੇ ਘਰਾਂ ਘਰਾਂ ਜਿਹੜੇ ਜ਼ਰੂਰਤਮੰਦ ਲੋਕ ਹੈਗੇ ਨੇ, ਉਹਨਾਂ ਦੇ ਵਾਸਤੇ ਉਹਨਾਂ ਦੇ ਫਾਰਮ ਭਰੇ ਜਾ ਰਹੇ ਨੇ। ਜੋ ਵੀ ਸਰਕਾਰ ਵੱਲੋਂ ਮਦਦ ਆਵੇਗੀ, ਉਹ ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਜਾ ਕੇ ਪਹੁੰਚ ਕੇ ਹਰ ਹਾਲਤ ਕੀਤੀ ਜਾਊਗੀ। ਬਾਕੀ ਕਿਸੇ ਤਰ੍ਹਾਂ ਦੀ ਕੋਈ ਬੇਚੈਨੀ ਨਾ ਕਰੋ, ਆਪੋ ਆਪਣੇ ਘਰਾਂ 'ਚ ਰਹੋ ਔਰ ਆਪਣੇ ਮੂੰਹ ਤੇ ਮਾਸਕ ਪਾ ਕੇ ਰੱਖੋ, ਇੱਕ ਦੂਜੇ ਤੋਂ ਇੱਕ ਮੀਟਰ ਦੀ ਦੂਰੀ ਹੈ ਜਿਹੜੀ ਉਹ ਬਣਾ ਕੇ ਰੱਖੋ। ਇਹਦੇ ਨਾਲ ਆਪਣੇ ਦੇ- ਆਪਣੇ ਮਹੱਲੇ ਦੀ ਬ- ਮਹੱਲੇ ਦੀ ਸੇਫਟੀ ਆ, ਆਪਣੇ ਸ਼ਹਿਰ ਦੀ ਸੇਫਟੀ ਆ, ਆਪਣੇ ਦੇਸ਼ ਦੀ ਸੇਫਟੀ ਆ, ਕਿਉਂਕਿ ਇਹ ਇੱਕ ਐ- ਐਸਾ ਵਾਇਰਸ ਆ ਜਿਹੜਾ ਇੱਕ ਤੋਂ ਬਹੁਤਾ ਤੱਕ ਫੈਲਦਾ ਹੈਗਾ। ਤੁਸੀਂ ਕਿਰਪਾ ਕਰਕੇ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਇਕੱਠ ਨਾ ਕਰੋ, ਆਪੋ ਆਪਣੇ ਘਰਾਂ ਦੇ ਵਿੱਚ ਰਹੋ। ਵੱਧ ਤੋਂ ਵੱਧ ਜੋ ਵੀ ਸਰਕਾਰ ਵੱਲੋਂ ਬਣਦੀ ਮਦਦ ਆ, ਉਹ ਤੁਹਾਡੇ ਘਰਾਂ 'ਚ ਪਹੁੰਚਾ ਦਿੱਤੀ ਜਾਊਗੀ। ਸਾਰੀਆਂ ਸੰਗਤਾਂ ਦਾ ਧੰਨਵਾਦ ਆ। ਫਾਰਮ ਭਰੇ ਭਰਦੇ ਆ, ਇਹ ਹੁਣ ਜਾ ਕੇ ਸਰਕਾਰ ਨੂੰ ਸਬਮਿਟ ਕਰ ਦਿੰਦੇ ਆ। ਤੁਹਾਨੂੰ ਛ- ਇੱਕ ਛੇਤੀ ਤੋਂ ਛੇਤੀ ਇਹਦੀ ਜਿਹੜੀ ਮਦਦ ਆ ਤੁਹਾਨੂੰ ਮਿਲ ਜਾਏਗੀ।
ਨੇੜੇ ਲਿਓ।
ਧੰਨਵਾਦ।
ਕੌਂਸਲਰ ਸਾਹਿਬ ਹੰਸਰਾਜ ਬਾਬੂ ਜੀ ਨੇ ਡਿਊਟੀ ਲਾਈ ਹੈ ਸਾਡੀ, ਜੋ ਕਿ ਅਸੀਂ ਪੰਜਾਹ ਫਾਰਮ ਭਰ ਚੁੱਕੇ ਹਾਂ ਦੋ ਗਲੀਆਂ ਦੇ, ਤੇ ਰਾਸ਼ਨ ਦੀ ਜਿਹੜੀ ਹੈਗੀ ਹੈ ਸਪਲਾਈ ਮੰਡੇ ਜਾਂ ਟਿਊਜ਼ਡੇ ਤੱਕ ਪੋਸੀਬਿਲਿਟੀ ਹੈਗੀ ਹੈ। ਬਾਕੀ ਦੇਖਦੇ ਹਾਂ, ਡੀਸੀ ਸਾਹਿਬ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਦੋਂ ਪਾਸ ਕਰਨਾ।
ਯੂਥ ਪ੍ਰੈਜ਼ੀਡੈਂਟ ਬਾਬਾ ਦਾਸ ਆਦਰਸ਼ ਵੱਲੋਂ ਅੱਜ ਸਾਡੀ ਕੌਂਸਲਰ ਸਾਹਿਬ ਨੇ ਡਿਊਟੀ ਲਾਈ ਸੀ ਇਹ ਫਾਰਮ ਭਰਨ ਦੀ, ਤੇ ਅਸੀਂ ਰੂਪੋ ਰੂਪੇ ਫਾਰਮ ਭਰ ਰਹੇ ਆ ਤੇ ਸਾਨੂੰ ਸੋਮਵਾਰ ਤੱਕ ਕੌਂਸਲਰ ਸਾਹਿਬ ਨੇ ਕਿਹਾ ਸੀ। ਹੁਣ ਇਹ ਜਿੰਨੇ ਵੀ ਲੈਟਰ ਸਾਡੇ ਭਰੇ ਜਾ ਰਹੇ ਆ, ਅਸੀਂ ਕੌਂਸਲਰ ਸਾਹਿਬ ਨੂੰ ਦੇਣ ਜਾਵਾਂਗੇ ਤੇ ਤੁਹਾਡੇ ਨਾਲ ਸਾਰੇ ਜਨਤਾ ਦੇ ਸਾਰਿਆਂ ਨੂੰ।
ਨਹੀਂ ਨਹੀਂ, ਫੋਨ ਨੰਬਰ ਨਹੀਂ।